ਜ਼ਿਲ੍ਹਾ ਜਲੰਧਰ ਦੇ ਪਿੰਡ ਸ਼ੰਕਰ ਵਿੱਚ ਵਿਸਾਖੀ ਵਾਲੇ ਦਿਨ ਦੁਖਦਾਈ ਖਬਰ ਸਾਹਮਣੇ ਆਈ, ਜਿੱਥੇ ਨਿਸ਼ਾਨ ਸਾਹਿਬ ਚੜਾਉਣ ਮੌਕੇ ਦੋ ਲੋਕਾਂ ਦੀ ਮੌਤ ਹੋ ਗਈ ਅਤੇ ਕੁਝ ਜ਼ਖਮੀ ਹੋ ਗਏ। ਸ਼ਹੀਦਾਂ ਦੀ ਜਗ੍ਹਾ ਤੇ ਨਿਸ਼ਾਨ ਸਾਹਿਬ ਚੜਾਉਣ ਮੌਕੇ ਵਰਤ ਗਿਆ ਭਾਣਾ, ਕਰੰਟ ਲੱਗਣ ਨਾਲ ਦੋ ਮੌਤ, ਤਿੰਨ ਜ਼ਖਮੀ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਨਕੋਦਰ ਕੁਲਵਿੰਦਰ ਸਿੰਘ ਵਿਰਕ, ਸਦਰ ਥਾਣਾ ਮੁਖੀ ਇੰਸਪੈਕਟਰ ਜੈਪਾਲ, ਚੌਂਕੀ ਇੰਚਾਰਜ ਸ਼ੰਕਰ ਹਰਜੀਤ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ। ਉਕਤ ਸ਼ਹੀਦਾਂ ਦੀ ਜਗ੍ਹਾ ਸੰਧੂ ਪਰਿਵਾਰ ਦੇ ਖੂਹ ਤੇ ਖੇਤਾਂ ਵਿੱਚ ਬਣੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਨਿਸ਼ਾਨ ਸਾਹਿਬ ਚੜਾਉਣ ਮੌਕੇ ਇੱਕ ਸਾਈਡ ਨੂੰ ਹੋ ਗਿਆ, ਜੋ ਬਿਜਲੀ ਦੀਆਂ ਤਾਰਾਂ ਨਾਲ ਲੱਗ ਗਿਆ, ਜਿਸ ਕਾਰਨ ਹਾਦਸਾ ਵਾਪਰ ਗਿਆ। ਬੂਟਾ ਸਿੰਘ ਤਰੇਹਠ ਸਾਲ ਵਾਸੀ ਬਜੂਹਾ, ਮਹਿੰਦਰਪਾਲ ਬਤਾਲੀ ਸਾਲ ਬਜੂਹਾ ਦੀ ਮੌਤ ਅਤੇ ਜ਼ਖਮੀ ਕਰਨਦੀਪ ਗੁਰਸ਼ਿੰਦਰ ਵਾਸੀ ਜਲੰਧਰ ਤੇ ਦਾਰਾ ਬਜੂਹਾ ਮਾਮੂਲੀ ਝੁਲਸੇ ਹਨ, ਜਿਨ੍ਹਾਂ ਦੀ ਹਾਲਤ ਖਤਰੇ ਤੋਂ ਬਾਹਰ ਹੈ।
ਕਿ- ਕਿੰਨੇ ਕਿਤਨੇ ਵਜੇ ਹੋਇਆ ਜੀ ਹਾਦਸਾ ਇਹ?
ये साढ़े नौ बजे होया।
ਅੱਛਾ, ਕਿੰਨੇ ਕੁ ਲੋਕ ਸੀਗੇ ਵੈਸੇ?
नौ आठ लोग थे।
ਜਾਣੀ ਕਿ ਜਿਹੜੇ ਨਿਸ਼ਾਨ ਸਾਹਿਬ ਚੜਾ ਰਹੇ ਸੀ?
हाँ, आठ लोग थे।
ਅੱਠ ਲੋਕ ਸੀ।
हाँ जी।
ਉਹਨਾਂ ਵਿੱਚੋਂ ਦੋ ਜਣੇ?
दो जने घायल हो गए, खत्म।
ਅੱਛਾ, ਦੋ ਖਤਮ ਹੋ ਗਏ।
हाँ जी।
ਤੇ ਬਾਕੀ ਘਾਇਲ ਹੋ ਗਏ?
बाकी घायल हो गए।
ਅੱਛਾ, ਹੋਰ ਵੀ ਉਹਨਾਂ ਦੇ ਮਾਪੇ ਜਾਂ ਹੋਰ ਵੀ ਸੀਗੇ ਲੋਕ?
हाँ जी, ऐसे तो बहुत लोग थे।
ਅਹ ਇਹ ਜਗ੍ਹਾ ਦਾ ਨਾਮ ਕੀ ਹੈ ਜੀ?
कान साहब।
ਖਾਨ ਸਾਹਿਬ।
हाँ जी।
ਨਿਸ਼ਾਨ ਸਾਹਿਬ ਚੜਾਉਣ ਲੱਗੇ ਸੀਗੇ ਜੀ। ਨਿਸ਼ਾਨ ਸਾਹਿਬ ਚੜਾਉਣ ਦੇ ਵਿੱਚ ਥੋੜੇ ਉੱਚੇ ਦੇ ਉੱਤੇ ਵੋਲਟੇਜ ਤਾਰਾਂ ਚੱਲਦੀਆਂ ਸੀ, ਜਿਹਦਾ ਕਰਕੇ ਵੀ ਸਾਂਭਿਆ ਨਹੀਂ ਗਿਆ ਇਹ ਨਿਸ਼ਾਨ ਸਾਹਿਬ, ਉਹ ਤਾਰਾਂ ਵਾਲੇ ਪਾਸੇ ਨੂੰ ਜਾਣੀ ਕਿ ਡਰ ਗਿਆ, ਜਿਹਦਾ ਕਰਕੇ ਦੋ ਦੀ ਮੌਤ ਹੋ ਗਈ ਆ, ਬਾਕੀ ਤਿੰਨ ਚਾਰ ਬੱਚੇ। ਇਹ ਕਿਹੜੀ ਜਗ੍ਹਾ ਆ ਜੀ ਇੱਥੇ? ਇਹ ਸ਼ੰਕਰ ਆ ਜੀ। ਇਹ ਜਗ੍ਹਾ ਕਿਹਦੀ ਆ? ਇਹ ਜਠੇਰਿਆਂ ਦੀ, ਬਜ਼ੁਰਗਾਂ ਦੀ ਆ ਜੀ।
ਜਠੇਰੇ ਨਹੀਂ, ਬਜ਼ੁਰਗਾਂ ਦੀ ਹੈ।
ਹਾਂ, ਬਜ਼ੁਰਗਾਂ ਦੀ, ਸ਼ਹੀਦਾਂ ਦੀ ਜਗ੍ਹਾ ਹੈ।
ਉਹ ਇਸੇ ਪਿੰਡ ਦੇ ਸੀਗੇ ਜਿਹੜੇ ਜਿਹਨਾਂ ਦੀ death-
ਪਿਛਲਾ ਪਿੰਡ ਸਾਡਾ ਸ਼ੰਕਰੀ ਆ ਜੀ, ਅਸੀਂ ਇਸ ਟਾਈਮ ਬਜੂਹਾ ਕਲਾਂ ਬੈਠੇ, ਬਜੂਹਾ ਕਲਾਂ ਤੋਂ ਆਏ ਸੀਗੇ।
ਜਿਹੜੇ ਚ- ਦੋ ਦੀ ਡੈਥ ਹੋਈ, ਦੋਵਾਂ ਦੀ?
ਹਾਂ, ਦੋ ਦੀ ਡੈਥ ਹੋਈ।
ਤੇ ਕਰੰਟ ਕਿੰਨੇ ਨੂੰ ਲੱਗਾ?
ਕਰੰਟ ਤਾਂ ਪੰਜਾਂ ਚੌਂ ਨੂੰ ਲੱਗਾ ਜੀ।
ਬਾਕੀ ਠੀਕ ਆ ਸਾਰੇ?
ਬਾਕੀ ਹਾਂ, ਦੋ ਥੋੜੇ ਇੰਜਰ ਜ਼ਿਆਦਾ ਆ, ਬਾਕੀ ਇੱਕ ਠੀਕ ਆ, ਦੋ ਦੀ ਡੈਥ ਹੋ ਗਈ।
ਇਧਰੋਂ ਚੱਕ ਕੇ ਤੇ ਇਦਾਂ ਉਹ ਚੱਕਿਆ ਇਹਨਾਂ ਤੋਂ ਉਲਟ ਗਿਆ ਇੱਧਰ ਨੂੰ।
ਥੱਲੇ ਤੱਕ ਤੇ ਜ਼ੋਰ ਪੈ ਗਿਆ ਜਿੱਥੇ ਤੱਕ ਹੱਥ ਪੈਂਦਾ।
ਹਾਂਜੀ, ਲੰਮਾ ਜ਼ਿਆਦਾ, ਲੰਮਾ ਜ਼ਿਆਦਾ।
ਖੰਡਾ ਸਾਹਿਬ ਉੱਪਰ।
ਬਾਕੀ ਸਰਦਾਰ ਜੀ, ਗੱਲ ਇਦਾਂ ਹੋਣੀ ਜਿਹੜੀ ਆ ਉਹ ਕਰਦੀ।
ਬਹੁਤ ਮਾੜੀ ਗੱਲ ਹੋਈ ਆ।
ਹਾਂਜੀ।
ਹਾਂਜੀ ਸਰ, ਅੱਜ ਪਿੰਡ ਜਿਹੜੀ ਆ ਸ਼ੰਕਰ ਜੀ ਘਟਨਾ ਵਾਪਰੀ, ਕੀ ਹੈਗਾ ਜੀ?
ਇਹ ਅ, ਇੱਕ ਇਤਲਾਹ ਮਿਲੀ ਸੀਗੀ, ਜਿਸ ਤੇ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਮਾਨਯੋਗ ਡੀਐਸਪੀ ਸਾਹਿਬ ਉੱਥੇ ਜਿਹੜੇ ਇੱਕ ਇਹਨਾਂ ਦੀ ਪਰਿਵਾਰ ਦੀ ਜਿਹੜੀ ਆ ਪੁਰਖਾਂ ਦੀ ਜਗ੍ਹਾ ਆ, ਉਹਦੇ ਤੇ ਅੱਜ ਨਿਸ਼ਾਨ ਸਾਹਿਬ ਜਿਹੜਾ ਨਵਾਂ ਚੜਾ ਰਹੇ ਸੀਗੇ। ਨਿਸ਼ਾਨ ਸਾਹਿਬ ਜਦੋਂ ਉੱਪਰ ਤਾਰਾਂ ਨਾਲ ਟੱਚ ਹੋ ਗਿਆ, ਤਾਰਾਂ ਨਾਲ ਟੱਚ ਹੋਣ ਕਰਕੇ ਨਿਸ਼ਾਨ ਸਾਹਿਬ 'ਚ ਕਰੰਟ ਆਉਣ ਕਰਕੇ ਜਿਹੜੀ ਆ ਉੱਥੇ ਬੂਟਾ ਸਿੰਘ ਤੇ ਮਹਿੰਦਰਪਾਲ, ਇਹਨਾਂ ਦੀ ਜਿਹੜੀ ਆ ਡੈਥ ਹੋ ਗਈ ਆ। ਇਹ ਬਜੂਹਾ ਕਲਾਂ ਦੇ ਨੇ ਤੇ ਬਾਕੀ ਤਿੰਨ ਕਰਨਦੀਪ, ਗੁਰਪਿੰਦਰ ਤੇ ਦਵਿੰਦਰ ਸਿੰਘ, ਇਹ ਬਸਤੀ ਸ਼ੇਖ ਤੇ ਇੱਕ ਬਜੂਹਾ ਕਲਾਂ ਦਾ, ਇਹ ਜਿਹੜੇ ਆ ਅ, ਇਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਜੀ।
ਤੇ ਸਰ, ਇੱਥੇ ਜਿਹੜੇ ਹੈਗੇ ਆ ਇਹਦੀ ਕੋਈ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਤੇ ਜੋ ਕੁਦਰਤੀ ਮੌਤ ਦੀ ਅ, ਕਾਰਵਾਈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਆ।